ਸਭ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮ ਕਰ ਰਹੇ ਹਾਂ। ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਦੇ ਨਾਲ, ਗੁਰੂ ਰਵਿਦਾਸ ਜੀ ਦੀ ਬਾਣੀ ਦੇ ਨਾਲ ਸੰਗਤ ਨੂੰ ਜੋੜਨ ਦਾ ਉਪਰਾਲਾ ਕੀਤਾ। ਗੁਰੂ ਰਵਿਦਾਸ ਜੀ ਜਿਨ੍ਹਾਂ ਨੇ ਕਰੀਬ 600 ਸਾਲ ਪਹਿਲਾਂ ਬਾਣੀ ਦੇ ਰਾਹੀਂ ਸਾਨੂੰ ਸੱਦਾ ਦਿੱਤਾ, ਪਰਾਧੀਨਤਾ ਪਾਪ ਹੈ ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੋ ਨਾ ਕਰੇ ਪ੍ਰੀਤ। ਗੁਲਾਮੀ ਪਾਪ ਹੈ ਮੇਰੇ ਮਿੱਤਰੋ, ਜਾਣ ਲਵੋ, ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ। ਇਹ ਵੀ ਗੁਰੂ ਰਵਿਦਾਸ ਜੀ ਨੇ ਬਾਣੀ ਦੇ ਰਾਹੀਂ ਸਾਨੂੰ ਸੰਦੇਸ਼ ਦਿੱਤਾ ਔਰ ਸਾਡਾ ਮਾਰਗਦਰਸ਼ਨ ਕੀਤਾ। ਗੁਲਾਮੀ ਚਾਹੇ ਸਮਾਜਿਕ ਹੋਏ, ਧਾਰਮਿਕ ਹੋਏ, ਮਾਨਸਿਕ, ਆਰਥਿਕ, ਸੱਭਿਆਚਾਰਕ ਜਾਂ ਰਾਜਨੀਤਿਕ ਹੋਏ। ਕਈ ਵਾਰ ਆਪਾਂ ਇਹ ਕਹਿੰਦੇ ਆ ਕਿ ਧਾਰਮਿਕ ਸਮਾਗਮ ਰਾਜਨੀਤੀ ਦੀ ਗੱਲ ਨਹੀਂ ਕਰਨੀ, ਔਰ ਮੈਂ ਮਹਿਸੂਸ ਕਰਦਾ ਕਿ ਪ੍ਰਬੰਧਕਾਂ ਦੀ ਹਰ ਉਸ ਲਿਮਟ ਦਾ ਬੁਲਾਰੇ ਨੂੰ ਧਿਆਨ ਰੱਖਣਾ ਜ਼ਰੂਰੀ ਹੈ ਜਿਹੜੀ ਉਹਨਾਂ ਨੇ ਤੈਅ ਕੀਤੀ ਹੋਵੇ। ਪਰੰਤੂ ਜਦੋਂ ਅਸੀਂ ਇਤਿਹਾਸ ਨੂੰ ਦੇਖਦੇ ਹਾਂ ਕਿ ਇਤਿਹਾਸ ਇਹ ਦੱਸਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਵਾਲੇ ਸੁਖਮਨੀ ਸਾਹਿਬ ਦੇ ਰਚੇਤਾ ਗੁਰੂ ਅਰਜਨ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ। ਕਿਹਨੇ ਕੀਤਾ? ਜਹਾਂਗੀਰ ਹੁਕਮਰਾਨ ਨੇ।
ਗੁਰੂ ਤੇਗ ਬਹਾਦਰ ਨੂੰ ਦਿੱਲੀ ਦੇ ਚਾਂਦਨੀ ਚੌਕ 'ਚ ਸ਼ਹੀਦ ਕੀਤਾ ਔਰੰਗਜ਼ੇਬ ਹੁਕਮਰਾਨ ਨੇ। ਗੁਰੂ ਗੋਬਿੰਦ ਸਿੰਘ ਦੇ ਛੋਟੇ ਛੋਟੇ ਬੱਚੇ ਨੀਹਾਂ ਵਿੱਚ ਰੱਖ ਕੇ ਦੀਵਾਰਾਂ ਉਸਾਰ ਦਿੱਤੀਆਂ। ਕਿਹਨੇ ਉਸਾਰੀਆਂ? ਹੁਕਮਰਾਨ ਸੂਬਾ ਸਰਹੰਦ ਨੇ। ਤੋ ਇਸ ਕਰਕੇ ਰਾਜਨੀਤੀ ਔਰ ਰਾਜਨੀਤੀ ਦੀ ਭਟਕਣ ਕਈ ਵਾਰ ਗੁਰੂ ਦੇ ਬੱਚਿਆਂ ਨੂੰ ਨੀਹਾਂ ਵਿੱਚ ਖੜਾ ਕਰਦੀ ਅਸੀਂ ਦੇਖੀ ਹੈ। ਰਾਜਾ ਅਗਰ ਜਾਬਰ ਔਰ ਕਾਫਰ ਹੋਏਗਾ ਤੇ ਉਹਦਾ ਹੁਕਮ ਸੰਤਾਂ, ਮਹਾਂਪੁਰਸ਼ਾਂ, ਗੁਰੂਆਂ ਤੇ ਵੀ ਲਾਗੂ ਹੋਇਆ। ਇਸ ਕਰਕੇ ਹੀ ਗੁਰੂ ਸਾਹਿਬ ਨੇ, ਗੁਰੂ ਰਵਿਦਾਸ ਜੀ ਨੇ ਕਿਹਾ ਸੀ ਕਿ ਪਰਾਧੀਨਤਾ ਪਾਪ ਹੈ, ਗੁਲਾਮੀ ਪਾਪ ਹੈ, ਗੁਲਾਮੀ ਦਾ ਅੰਤ ਕਰਨੇ ਲਈ ਉੱਠ ਜਾਓ। ਮੈਂ ਸੰਗਤ ਨੂੰ ਸੱਦਾ ਦੇਣਾ ਚਾਹੂੰਗਾ ਕਿ ਆਓ, ਮੈਂ ਸੁਣ ਰਿਹਾ ਸੀ ਇਧਰੋਂ ਮੰਚ ਤੋਂ ਗੁਰੂ ਦੇ ਬੇਗਮਪੁਰੇ ਦਾ ਬਾਣੀ ਦਾ ਸੰਕਲਪ ਸਾਡੇ ਸਾਹਮਣੇ ਰੱਖਿਆ ਜਾ ਰਿਹਾ ਸੀ ਕਿ ਗੁਰੂ ਸਾਹਿਬ ਬੇਗਮਪੁਰਾ ਵਸਾਉਣਾ ਚਾਹੁੰਦੇ ਸੀ। ਮੈਂ ਬੇਨਤੀ ਕਰਨੀ ਚਾਹੂੰਗਾ ਕਿ ਹਰ ਪ੍ਰੋਗਰਾਮ ਜਿਹੜਾ ਆਪਾਂ ਕਰਦੇ ਆ, ਉਸ ਪ੍ਰੋਗਰਾਮ ਦਾ ਕੋਈ ਨਾ ਕੋਈ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ। ਤੋ ਅੱਜ ਦੇ ਪ੍ਰੋਗਰਾਮ ਦਾ ਵੀ ਇੱਕ ਨਤੀਜਾ ਨਿਕਲ ਕੇ ਸਾਹਮਣੇ ਆਉਣਾ ਚਾਹੀਦਾ ਕਿ ਗੁਰੂ ਦੀ ਸੋਚ ਦਾ ਸਮਾਜ ਬਣੇ, ਗੁਰੂ ਦੀ ਸੋਚ ਦਾ ਰਾਜ ਬਣੇ, ਗੁਰੂ ਦੀ ਸੋਚ ਦਾ ਅਰਥ ਪ੍ਰਬੰਧ ਬਣੇ, ਤਾਂ ਕਿ ਹਜ਼ਾਰਾਂ ਸਾਲਾਂ ਦੇ ਪੀੜਤ, ਹਜ਼ਾਰਾਂ ਸਾਲਾਂ ਦੇ ਸ਼ੋਸ਼ਿਤ ਆਪਣੇ ਸ਼ੋਸ਼ਣ ਤੋਂ ਮੁਕਤੀ ਹਾਸਲ ਕਰ ਸਕਣ। ਤੁਹਾਨੂੰ ਪਤਾ, ਗੁਰੂ ਰਵਿਦਾਸ ਜੀ ਦੀ ਜਨਮ ਭੂਮੀ ਬਨਾਰਸ ਦੇ ਵਿੱਚ ਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਇੱਕ ਗੇਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਪੰਜਾਬ ਤੋਂ ਇੱਕ ਸੰਤ ਨੇ ਜਾ ਕੇ ਉੱਥੇ ਗੇਟ ਬਣਾਉਣਾ ਚਾਹਿਆ, ਲੇਕਿਨ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿਦਿਆਰਥੀ ਉਹ ਗੇਟ ਨਹੀਂ ਬਣਨ ਦਿੰਦੇ ਸੀ। ਲੇਕਿਨ ਜਦੋਂ ਸਾਹਿਬ ਕਾਂਸ਼ੀ ਰਾਮ ਦੇ ਯਤਨਾਂ ਨਾਲ ਭੈਣ ਮਾਇਆਵਤੀ ਮੁੱਖ ਮੰਤਰੀ ਬਣੀ, ਤਾਂ ਉਹਨਾਂ ਨੇ ਮੁੱਖ ਮੰਤਰੀ ਬਣਦੇ ਹੀ ਕਿਹਾ ਕਿ ਗੇਟ ਬਣੇਗਾ। ਡੀਸੀ ਔਰ ਐਸਐਸਪੀ ਨੂੰ ਬੁਲਾ ਕੇ ਕਿਹਾ ਕਿ ਅਗਰ ਗੇਟ ਦੀ ਇੱਟ ਹਿੱਲੇਗੀ, ਨਾਲ ਹੀ ਤੁਹਾਡੀ ਕੁਰਸੀ ਹਿੱਲੇਗੀ। ਉਹ ਗੇਟ ਬਣਿਆ।
100 ਕਰੋੜ ਦੇ ਪ੍ਰੋਜੈਕਟ ਸਿਰਫ 4.5 ਮਹੀਨੇ ਚ ਬਨਾਰਸ ਦੀ ਧਰਤੀ ਤੇ ਗੰਗਾ ਦੇ ਉੱਪਰ ਗੁਰੂ ਰਵਿਦਾਸ ਦੇ ਨਾਂ ਤੇ ਪੁਲ ਬਣਾਇਆ, ਗੰਗਾ ਦੇ ਉੱਪਰ ਗੁਰੂ ਰਵਿਦਾਸ ਦੇ ਨਾਂ ਤੇ ਘਾਟ ਬਣਾਇਆ, ਗੰਗਾ ਦੇ ਉੱਪਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਨੇ ਬਨਾਰਸ ਦੀ ਧਰਤੀ ਤੇ ਗੁਰੂ ਰਵਿਦਾਸ ਦੀ ਯਾਦ ਪਾਰਕ ਬਣਾਇਆ, ਗੁਰੂ ਰਵਿਦਾਸ ਦੇ ਨਾਂ ਤੇ ਯੂਨੀਵਰਸਿਟੀ ਬਣੀ, ਗੁਰੂ ਰਵਿਦਾਸ ਦੇ ਨਾਂ ਤੇ ਪੋਲੀਟੈਕਨਿਕ ਕਾਲਜ ਬਣਿਆ, ਗੁਰੂ ਰਵਿਦਾਸ ਦੇ ਨਾਂ ਤੇ ਜ਼ਿਲ੍ਹਾ ਬਣਿਆ। ਇਹ ਕ੍ਰਾਂਤੀ ਕਦੋਂ ਹੋਈ? ਜਦੋਂ ਗੁਰੂ ਰਵਿਦਾਸ ਦੀ ਸੋਚ ਸੱਤਾ ਵਿੱਚ ਆਈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਗੁਰੂ ਨੇ ਇਹ ਕਿਹਾ ਕਿ ਮੈਨੂੰ ਐਸਾ ਰਾਜ ਚਾਹੀਦਾ ਜਿੱਥੇ ਸਾਰਿਆਂ ਨੂੰ ਰੋਟੀ, ਕੱਪੜਾ ਔਰ ਮਕਾਨ ਮਿਲੇ। ਪਰ ਰੋਟੀ, ਕੱਪੜੇ, ਮਕਾਨ ਨਾਲ, ਇਕੱਲੇ ਨਾਲ ਖੁਸ਼ੀ ਨਹੀਂ ਮਿਲਦੀ। ਉਹਨਾਂ ਨੇ ਕਿਹਾ ਛੋਟੇ ਔਰ ਵੱਡੇ ਜਦ ਬਰਾਬਰ ਹੋ ਜਾਣਗੇ, ਫਿਰ ਰਵਿਦਾਸ ਰਹੇ ਪ੍ਰਸੰਨ। ਤੁਸੀਂ ਪੜ੍ਹੇ ਲਿਖੇ ਇੱਥੇ ਚੰਗੇ ਚੰਗੀਆਂ ਪੋਸਟਾਂ ਤੋਂ ਰਿਟਾਇਰ ਕਰਮਚਾਰੀਆਂ ਨੇ ਇਸ ਪ੍ਰੋਗਰਾਮ ਦੇ ਪ੍ਰਬੰਧ 'ਚ ਯੋਗਦਾਨ ਪਾਇਆ। ਪੰਜਾਬ ਸਰਕਾਰ ਦੀ ਇੱਕ report, Social Justice and Empowerment Department the report ਵਾ, ਉਹ ਰਿਪੋਰਟ ਅਗਰ ਤੁਸੀਂ ਪੜ੍ਹੋਗੇ ਤੇ ਉਹ ਰਿਪੋਰਟ ਦੱਸਦੀ ਆ ਕਿ ਪੰਜਾਬ ਦੇ ਅੰਦਰ ਦਲਿਤਾਂ ਦੀਆਂ ਧੀਆਂ, 100 ਚੋਂ 62 ਧੀਆਂ ਵਿੱਚ ਖੂਨ ਦੀ ਕਮੀ ਆ। 100 ਚੋਂ 71 ਬੱਚੇ ਜਦੋਂ ਜਨਮ ਲੈਂਦੇ ਆ, ਉਹਨਾਂ ਵਿੱਚ ਖੂਨ ਦੀ ਕਮੀ ਆ। 1000 ਬੱਚਾ ਜਦੋਂ ਪੰਜਾਬ 'ਚ ਜਨਮ ਲੈਂਦਾ ਤਾਂ 16 ਬੱਚੇ ਜਨਰਲ ਵਰਗਾਂ ਦੇ ਘਰਾਂ 'ਚ ਮਰ ਜਾਂਦੇ ਆ। ਆਪਾਂ ਧਾਰਮਿਕ ਸਮਾਗਮ 'ਚ ਖੜੇ ਆ, ਅਸੀਂ ਦੁਆ ਕਰਦੇ ਆ ਕਿ ਇੱਕ ਵੀ ਬੱਚਾ ਕਿਸੇ ਵੀ ਪਰਿਵਾਰ ਦਾ ਇਸ ਧਰਤੀ ਤੋਂ ਜਾਣਾ ਨਹੀਂ ਚਾਹੀਦਾ ਜਿਹੜਾ ਆਇਆ। ਲੇਕਿਨ 16 ਮਰ ਜਾਂਦੇ ਆ 1000 ਬੱਚੇ ਚੋਂ ਜਨਮ ਵੇਲੇ, 24 ਮਰ ਜਾਂਦੇ ਆ ਬੈਕਵਰਡ ਦੇ, ਔਰ ਦਲਿਤਾਂ ਦੇ ਮਰਦੇ ਆ 33। 33 ਬੱਚੇ ਜਨਮ ਵੇਲੇ ਸਾਡੇ ਵਿੱਚੋਂ ਚਲੇ ਜਾਂਦੇ। 72 73 ਬੱਚਿਆਂ 'ਚ ਖੂਨ ਦੀ ਕਮੀ, 61 62 ਧੀਆਂ ਵਿੱਚ ਖੂਨ ਦੀ ਕਮੀ। ਤੋ ਇਹ ਸੋਚੋ, ਇਹਦਾ ਕਾਰਨ ਭਗਵਾਨ ਨਹੀਂ, ਇਹਦਾ ਕਾਰਨ ਹੁਕਮਰਾਨ ਹੈ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਕਿ ਆਓ, ਅੱਜ ਜਿੱਥੇ ਅਸੀਂ ਧਾਰਮਿਕ ਖੇਤਰ 'ਚ ਇਕੱਠੇ ਹੋਏ, ਉੱਥੇ ਅਸੀਂ ਗੁਰੂ ਦੀ ਸੋਚ ਨੂੰ ਪੰਜਾਬ ਦੇ ਅੰਦਰ ਵੀ ਉੱਤਰ ਪ੍ਰਦੇਸ਼ ਦੀ ਤਰ੍ਹਾਂ, ਤਾਂ ਕਿ ਦੁਬਾਰਾ ਚੰਦ ਭਾਨ ਵਰਗੀਆਂ ਘਟਨਾਵਾਂ ਨਾ ਹੋਣ। ਇਹ ਗੁਰੂ ਰਵਿਦਾਸ ਦਾ ਬੇਗਮਪੁਰਾ ਨਹੀਂ ਜਿੱਥੇ ਚੰਦ ਭਾਨ ਦੇ ਵਿੱਚ ਦਲਿਤਾਂ ਨੂੰ ਪੁਲਿਸ ਚੁੱਕ ਲੈ ਜਾਵੇ ਔਰ ਉਹਨਾਂ ਦੇ ਮੂੰਹ ਤੇ ਉਹਨਾਂ ਦੇ ਬੱਚਿਆਂ ਤੋਂ ਹੀ ਪਿਸ਼ਾਬ ਕਰਵਾਇਆ ਜਾਵੇ, ਇਹ ਗੁਰੂ ਦੀ ਸੋਚ ਦਾ ਬੇਗਮਪੁਰਾ ਨਹੀਂ। ਗੁਰੂ ਨੇ ਕਿਹਾ ਕਿ ਜੇ ਜੀਵੇ ਪਤ ਲੱਥ ਜਾਏ, ਲੱਖ ਹਰਾਮ ਜੇਤਾ ਕੁਛ ਖਾਏ। ਕਿ ਜੇ ਜਿਉਂਦਿਆਂ ਦੇ ਇੱਜ਼ਤ ਮਾਨ ਸਨਮਾਨ ਤੇ ਹਮਲਾ ਹੁੰਦਾ ਤਾਂ ਫਿਰ ਸਭ ਕੁਝ ਖਾਧਾ ਹਰਾਮ ਹੈ। ਇਸ ਕਰਕੇ ਆਓ, ਧਾਰਮਿਕ ਤੌਰ ਤੇ ਜਿੱਦਾਂ ਆਪਾਂ ਨੇ ਯੂਨਿਟੀ ਬਣਾਈ ਹੈ, ਇਸੇ ਤਰ੍ਹਾਂ ਗੁਰੂ ਦੇ ਰਾਜ ਦੀ ਸੰਕਲਪ ਨੂੰ ਪੂਰਾ ਕਰੀਏ, ਗੁਰੂ ਦੀ ਸੋਚ ਦਾ ਬੇਗਮਪੁਰਾ ਵਸਾਈਏ। ਮੈਂ ਇੰਨੀਆਂ ਬੇਨਤੀਆਂ ਕਰਦਾ ਹਾਂ ਕਿਉਂਕਿ ਮੇਰਾ ਅੱਗੇ ਪ੍ਰੋਗਰਾਮ ਖਰੜ ਦੇ ਵਿੱਚ ਹੈ। ਮੈਂ।